ਲੁਧਿਆਣਾ ਵਿੱਚ ਆਜ਼ਾਦੀ ਘੁਲਾਟੀਆਂ ਦੇ ਵਾਰਸਾਂ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਆਉਣ ਵਾਲੇ ਦਿਨਾਂ 'ਚ ਜਲੰਧਰ 'ਚ ਇੱਕ ਵੱਡੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ। ਮਾਮਲਾ ਜਲੰਧਰ ਵਿੱਚ ਆਜ਼ਾਦੀ ਘੁਲਾਟੀਆਂ ਦੀ ਯਾਦ 'ਚ ਬਣੇ ਸਮਾਰਕ ਦਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ ਕਿ ਇਸ ਵਿੱਚ ਵੱਡਾ ਘਪਲੇਬਾਜ਼ੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਆਜ਼ਾਦੀ ਘੁਲਾਟੀਆਂ ਲਈ ਬਣਾਏ ਗਏ ਹਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿੰਦਰਪਾਲ ਸਿੰਘ ਖਾਲਸਾ, ਸਰਪ੍ਰਸਤ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਰਜਿਸਟਰਡ 196 ਪੰਜਾਬ।
ਅੱਜ ਜਿਹੜੀ ਮੀਟਿੰਗ ਕੀਤੀ ਗਈ, ਕੀ ਪਰਪਸ?
ਇਹ ਜਿਹੜੀ ਅੱਜ ਮੀਟਿੰਗ ਹੈ, ਇਹ ਮੀਟਿੰਗ ਸਾਨੂੰ ਬੜੀ ਸੋਚ ਸਰਕਾਰਾਂ ਦੀ ਕੀ ਹੈ, ਸਾਨੂੰ ਕਿਉਂ ਮੀਟਿੰਗ ਕਰਨੀ ਪਈ, ਸਰਕਾਰ ਨਹੀਂ ਸੋਚ ਰਹੀ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਉਹਨਾਂ ਨੂੰ ਵੀ ਆਪਣੇ ਹੱਕਾਂ ਲਈ ਲੜਾਈ ਲੜਨੀ ਪਵੇ। ਆਪਣਿਆਂ ਲੋਕਾਂ ਨਾਲ ਹੀ, ਬੇਗਾਨਿਆਂ ਨਾਲ ਤਾਂ ਅਸੀਂ ਲੜੇ, ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ ਕਿ ਬੇਗਾਨੇ ਸੀਗੇ, ਪਰ ਸਾਡੇ ਨਾਲ ਦੁਰਵਿਵਹਾਰ ਕਰਨਾ ਅਤੇ ਅਸੀਂ ਉਹਨਾਂ ਪਿੱਛੇ ਸੰਘਰਸ਼ ਕਰੀਏ, ਇਹ ਸਰਕਾਰ ਵਾਸਤੇ ਸ਼ਰਮ ਦੀ ਗੱਲ ਹੈ। ਚਾਹੇ ਸਰਕਾਰ ਕਿਸੇ ਦੀ ਵੀ ਰਹੇ, ਕਾਂਗਰਸ, ਅਕਾਲੀ, ਬੀਜੇਪੀ, ਆਪ, ਕੋਈ ਵੀ ਸਰਕਾਰ ਆਈ ਹੈ, ਇਹਨਾਂ ਨੇ ਸਿਰਫ ਸਾਡੇ ਪਰਿਵਾਰਾਂ ਨੂੰ ਲੁੱਟਿਆ ਅਤੇ ਕੁੱਟਿਆ ਅਤੇ ਸਾਡੇ ਨਾਵਾਂ ਨੂੰ ਉਜਾਗਰ ਕਰਕੇ ਆਪਣੀਆਂ ਕੁਰਸੀਆਂ ਮੱਲੀਆਂ ਨੇਗੀਆਂ। ਇਸੇ ਤਰ੍ਹਾਂ ਹੀ ਸਿੱਖ ਕੌਮ ਦੇ ਜਿਹੜੇ ਆਗੂ ਨੇ ਸਾਡੇ, SGPC ਹੈਗੀ ਆ ਸਾਡੀ, ਉਹ ਵੀ ਇਹ ਕਹਿੰਦੀ ਆ ਵੀ ਸਾਡੀਆਂ 85% ਕੁਰਬਾਨੀਆਂ ਨੇ, ਪਰ ਸਾਨੂੰ ਅੱਜ ਤੱਕ ਸਿੱਖ ਕੌਮ ਦੀ SGPC ਨੇ ਵੀ ਸਾਡੇ ਪਰਿਵਾਰਾਂ ਨੂੰ ਕਿਤੇ ਸਨਮਾਨ ਨਹੀਂ ਦਿੱਤਾ। ਸੈਲੀਬ੍ਰਿਟੀ ਕੀ ਹੈ? ਜੇ ਇੱਕ ਗਾਇਕ ਹੈ, ਐਕਟਰ ਹੈ, ਜਿਹਨੇ ਲੱਚਰਤਾ ਫੈਲਾਈ ਹੈ, ਉਹਨੂੰ ਸਨਮਾਨ ਮਿਲ ਸਕਦਾ ਹਰਿਮੰਦਰ ਸਾਹਿਬ ਪਿੱਛੇ। ਅੱਜ ਤੱਕ ਕਿਸੇ ਆਜ਼ਾਦੀ ਘੁਲਾਟੀ ਨੂੰ ਸਨਮਾਨ ਨਹੀਂ ਦਿੱਤਾ। ਹੱਕ ਉਹਨਾਂ ਦਾ ਬਣਦਾ ਸੀ ਜਿਨ੍ਹਾਂ ਦੇ ਨਾਂ ਉੱਤੇ ਕੁਰਸੀਆਂ ਮੱਲੀਆਂ ਹੋਈਆਂ ਨੇ ਅਤੇ ਅੱਜ ਐਸ਼ ਪ੍ਰਸਤੀ ਲੈ ਰਹੇ ਨੇ। ਅੱਜ ਸਾਨੂੰ ਮਜਬੂਰਨ ਕੀ ਸੀਗਾ? ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਹੈਰਾਨ ਹਾਂ, ਇੱਕ ਦੇਸ਼ ਭਗਤ ਨਾਂ 'ਤੇ ਯਾਦਗਾਰ ਹਾਲ ਬਣੀ ਹੋਵੇ ਅਤੇ ਉਹਦੇ ਵਿੱਚ ਇੱਕ ਦੇਸ਼ ਭਗਤ ਪਰਿਵਾਰਾਂ ਨੂੰ ਪੁੱਛਿਆ ਤੱਕ ਨਾ ਗਿਆ ਹੋਵੇ ਅਤੇ ਕੋਈ ਨੁਮਾਇੰਦਾ ਨਾ ਲਿਆ ਗਿਆ ਹੋਵੇ ਅਤੇ ਉੱਥੇ ਘਪਲਾ ਹੋਵੇ, ਉਹ ਵੀ ਦੇਸ਼ ਭਗਤਾਂ ਦੇ ਨਾਂ ਉੱਤੇ, ਅਤੇ ਸਭ ਸ਼ਰਮ ਵਾਲੀ ਗੱਲ ਹੈ। ਇਹ ਤੋਂ ਵੱਡੀ ਸ਼ਰਮ ਵਾਲੀ ਕੀ ਹੋ ਸਕਦੀ ਹੈ? ਸਾਡਾ ਮਕਸਦ ਸਿਰਫ ਅੱਜ ਦੀ ਮੀਟਿੰਗ ਇਹ ਹੈ, ਅਸੀਂ ਸਾਨੂੰ ਇਕੱਠੇ ਹੋਣਾ ਪਿਆ, ਕਿਉਂਕਿ ਜਿਹੜੇ ਲੋਕ ਅੱਜ ਇੱਕ MLA ਹੈ, ਉਹਨੂੰ ਤਨਖਾਹ ਮਿਲਦੀ ਹੈ 70-75 ਹਜ਼ਾਰ, ਲੱਖ ਲੱਖ ਰੁਪਈਆ, 1.5 ਲੱਖ ਰੁਪਈਆ। ਜਿਹੜੇ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਨੂੰ 11,000 ਰੁਪਈਆ। ਅੱਜ ਹਰਿਆਣਾ ਸਰਕਾਰ ਨੇ 20,000 ਤੋਂ 40,000 ਕਰਤੀ, ਲੇਕਿਨ ਜਿੱਥੇ ਸਭ ਤੋਂ ਵੱਧ ਕੁਰਬਾਨੀਆਂ ਨੇਗੀਆਂ, ਉਹਨਾਂ ਨੂੰ 11,000 ਰੁਪਇਆ ਤਨਖਾਹ ਵੀ ਰੋ ਪੁੱਟ ਕੇ ਕੀਤੀ ਇਹਨਾਂ ਨੇ। ਇਸ ਸਰਕਾਰ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀਗੀ, ਕਿਉਂਕਿ ਇਹਨਾਂ ਨੇ ਭਗਤ ਸਿੰਘ ਦੇ ਪਿੰਡ ਤੋਂ ਮਿੱਟੀ ਚੱਕ ਕੇ ਮੱਥੇ 'ਤੇ ਲਾਈ ਸੀ। ਸਾਨੂੰ ਬੜੀਆਂ ਉਮੀਦਾਂ ਸੀਗੀਆਂ ਭਾਈ 2.5 ਸਾਲਾਂ 'ਚ, ਪਰ ਇਹਨਾਂ ਨੇ ਵੀ ਸਾਡੀ ਅੱਜ ਤੱਕ ਇੱਕ ਵੀ ਮੀਟਿੰਗ ਭਗਵੰਤ ਮਾਨ ਸਾਹਿਬ ਨੇ ਨਹੀਂ ਦਿੱਤੀ। ਇਸ ਗੱਲ ਦੀ ਸਾਨੂੰ ਬਹੁਤ ਸ਼ਰਮ ਵਾਲੀ ਗੱਲ ਹੈ। ਉਹਨਾਂ ਨੂੰ ਫਰਜ਼ ਬਣਦਾ ਸੀ ਸਭ ਤੋਂ ਪਹਿਲਾਂ ਫਿਰ ਆਜ਼ਾਦੀ ਘੁਲਾਟੀਆਂ ਬੈਠ ਕੇ ਮਿਲਣ। ਅੱਜ ਸਾਡੇ 22-23 ਫਰੀਡਮ ਫਾਈਟਰ ਜਿੰਦਾ ਬੈਠੇ ਨੇ, ਉਹਨਾਂ ਨੂੰ ਕਿਤੇ ਪੈਰੀਂ ਹੱਥ ਨਹੀਂ ਲਾਇਆ। ਅੱਜ ਬੁੱਤ ਪੂਜਦੇ ਨੇ, ਬੁੱਤ ਬੋਲਦੇ ਨਹੀਂ ਹੁੰਦੇ। ਜੇ ਬੁੱਤ ਬੋਲਦੇ ਹੁੰਦੇ ਤਾਂ ਸਾਨੂੰ ਲੋੜ ਹੀ ਨਹੀਂ ਸੀ ਸਾਨੂੰ ਅੱਜ ਇੱਥੇ ਰੌਲਾ ਪਾਉਣ ਦੀ। ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ, ਊਧਮ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ, ਉਹਨਾਂ ਦਾ ਕੋਈ ਵਾਰਸ ਨਹੀਂ ਹੈਗਾ। ਮੇਰੇ ਪਿਤਾ ਖੁਦ ਸੁਭਾਸ਼ ਚੰਦਰ ਬੋਸ ਨਾਲ ਲੜਾਈ ਲੜੀ ਹੈ, ਅੱਜ ਤੱਕ ਸਾਨੂੰ ਕਿਤੇ DC ਨੇ ਨਹੀਂ ਪੁੱਛਿਆ ਚੱਜ ਨਾਲ। ਕਾਰਨ ਕੀ ਹੈ? ਸਾਡੇ ਨਾਂ 'ਤੇ ਸਿਰਫ ਸਿਆਸਤਾਂ ਹੁੰਦੀਆਂ ਨੇਗੀਆਂ। ਅਸੀਂ ਚਾਹੁੰਦੇ ਹਾਂ ਜਦੋਂ ਸਾਡੇ ਫਰੀਡਮ ਫਾਈਟਰ ਦੀ ਡੈਥ ਹੋ ਜਾਂਦੀ ਹੈ, ਉਹਦੀ 40,000 ਰੁਪਏ ਪੈਨਸ਼ਨ ਸੈਂਟਰ ਦੀ ਸਰਕਾਰ ਦੀ ਪੰਜਾਬ ਦੇ ਲਾ ਕੇ, ਜਿੱਦਣ ਉਹਦੀ ਡੈਥ ਹੋ ਜਾਂਦੀ ਹੈ ਤੇ ਉਹ ਪਰਿਵਾਰ ਦਾ ਕੀ ਹਾਲ ਹੁੰਦਾ, ਉਹਨੂੰ ਕੀ ਮਦਦ ਕੀਤੀ ਹੈ ਸਰਕਾਰ ਨੇ? ਅੱਜ ਇੱਕ ਫੌਜੀ ਦੀ ਡੈਥ ਹੁੰਦੀ ਹੈ, ਕਰੋੜ ਰੁਪਏ ਉਹਨੂੰ ਦਿੱਤਾ ਜਾਂਦਾ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਂਦੀ ਹੈ। ਕੀ ਆਜ਼ਾਦੀ ਘੁਲਾਟੀ ਪਰਿਵਾਰ ਦੇ ਹੱਕਦਾਰ ਨਹੀਂ? 85% ਸਾਡੀਆਂ ਕੁਰਬਾਨੀਆਂ ਨੇ, 1% ਕੋਟਾ ਸਾਡਾ, ਉਹਦੇ ਵਿੱਚ ਹੀ ਘਪਲੇ ਨੇਗੇ। ਅੱਜ ਤੱਕ ਸਾਡੇ ਬਜ਼ੁਰਗ ਬੈਠੇ ਨੇ, ਸਾਰੇ ਬੈਠੇ ਨੇ ਪਰਿਵਾਰ, ਤੀਜੀ ਪੀੜ੍ਹੀ ਤੱਕ ਅਸੀਂ ਬਜ਼ੁਰਗ ਹੁੰਦੇ ਜਾਂਦੇ ਹਾਂ, ਪਰ ਸਾਡੇ ਪਰਿਵਾਰਾਂ ਨੂੰ ਕੁਝ ਨਹੀਂ ਮਿਲਿਆ। ਅਸੀਂ ਚਾਹੁੰਦੇ ਹਾਂ, ਸਰਕਾਰਾਂ ਨੂੰ ਕਹਿੰਦੇ ਹਾਂ ਵੀ ਸਾਡੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਸਾਨੂੰ ਕਿਸੇ ਤਰ੍ਹਾਂ ਦੀ ਛੋਟ ਦੀ ਲੋੜ ਨਹੀਂ। ਸੈਂਟਰ ਸਰਕਾਰ ਨੇ ਅੱਜ ਤੱਕ ਕੁਝ ਨਹੀਂ ਦਿੱਤਾ। ਸਾਡੀ ਪੰਜਾਬ ਸਰਕਾਰ ਨੇ ਜ਼ਰੂਰ, ਮਗਰਲੀ ਸਰਕਾਰ ਨੇ ਸਾਨੂੰ ਬੱਸ ਪਾਸ ਤੇ ਟੋਲ ਪਲਾਜ਼ਾ ਪੰਜਾਬ ਦਾ ਫ੍ਰੀ ਕੀਤਾ। ਹੈਰਾਨ ਇਸ ਗੱਲ 'ਤੇ ਦੇਸ਼ ਆਜ਼ਾਦ ਕਰਾਇਆ, ਲੇਕਿਨ ਸੈਂਟਰ ਦੇ ਟੋਲ ਪਲਾਜ਼ਾ 'ਤੇ ਸਾਨੂੰ ਟੋਕਿਆ ਜਾਂਦਾ। ਸਾਨੂੰ ਉਹ ਹਾਲ ਹੈ ਜਿਸ ਤਰ੍ਹਾਂ ਪਹਿਲਾਂ ਅੰਗਰੇਜ਼ ਸਾਡੇ ਤੋਂ ਜਜ਼ੀਆ ਲੈਂਦੇ ਸੀਗੇ ਵੀ ਸਾਡੇ ਆਹ ਕੰਮ ਕਰਨਾ ਤਾਂ ਸਾਨੂੰ ਪੈਸੇ ਦਿਓ, ਉਹ ਵੀ ਲੰਘਣ ਵਾਸਤੇ ਸਾਨੂੰ ਸੜਕਾਂ 'ਤੇ, ਆਪਣੇ ਪੰਜਾਬ ਦੀਆਂ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਸੜਕਾਂ 'ਤੇ ਸਾਨੂੰ ਟੈਕਸ ਦੇ ਕੇ ਲੰਘਣਾ ਪੈਂਦਾ। ਇਹ ਸਾਡੀ ਤਰਾਸਦੀ ਹੈ। ਅੱਜ ਇਸੇ ਸੰਬੰਧ 'ਚ ਮੀਟਿੰਗ ਹੋ ਰਹੀ ਹੈ। ਅਸੀਂ ਸੋਚ ਰਹੇ ਹਾਂ ਵੀ ਜਿਹੜਾ ਦੇਸ਼ ਦਾ ਯਾਦਗਾਰ ਹਾਲ ਹੈ, ਅਸੀਂ ਅੱਜ ਵਿਚਾਰ ਕਰ ਰਹੇ ਹਾਂ, ਉੱਥੇ ਅਸੀਂ ਇੱਕ ਧਰਨਾ ਦੇਵਾਂਗੇ। ਆਜ਼ਾਦੀ ਘੁਲਾਟੀਆਂ ਜਿਹੜੇ ਫਰੀਡਮ ਫਾਈਟਰਾਂ ਨੂੰ ਤਾਂਬਰ ਪੱਤਰ ਪਾਏ ਨੇ, ਉਹ ਗਲ 'ਚ ਪਾ ਕੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਆਜ਼ਾਦੀ ਘੁਲਾਟੀਏ ਪਰਿਵਾਰ ਵਾਲੇ ਜੀਂਦਾ ਨੇ। ਜੇ ਅੰਗਰੇਜ਼ਾਂ ਤੋਂ ਅਸੀਂ ਹੱਕ ਲੈ ਸਕਦੇ ਹਾਂ, ਅਸੀਂ ਇਹਨਾਂ ਤੋਂ ਵੀ ਲੈ ਸਕਦੇ ਹਾਂ।
ਤੇ ਸਰ, ਕਦੋਂ ਤੋਂ ਤੁਹਾਡੇ ਵੱਲੋਂ ਜਿਹੜਾ ਇਹ ਧਰਨੇ ਦੀ ਜਿਹੜੀ?
ਸਾਡੀ ਇਹੀ ਬੇਨਤੀ ਹੈ। ਅੱਜ ਅਸੀਂ ਫੈਸਲਾ ਲੈ ਰਹੇ ਹਾਂ ਵੀ ਅੱਜ ਕਿਸ ਦਿਨ ਦੇਣਾ ਹੈ ਤੇ ਜਲਦੀ ਇਹ ਹਫ਼ਤੇ 10 ਦਿਨਾਂ 'ਚ ਕੋਈ ਫੈਸਲਾ ਲੈ ਕੇ ਅਸੀਂ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ।
ਜੇ ਕਿਸੇ ਨੇ ਜੁੱਤੀ ਮਾਰੀ ਕਿਸੇ ਮੰਤਰੀ ਦੇ, ਉਹਨੂੰ ਐਮਐਲਏ ਦੀ ਟਿਕਟ ਐਮਐਲਏ ਬਣਾ ਦਿਓ। ਕਿਸੇ ਨੇ ਥੱਪੜ ਮਾਰਿਆ, ਉਹਨੂੰ ਟਿਕਟ ਦੇ ਦਿਓ। ਅੱਜ ਹਾਰ ਗਿਆ, ਉਹਨੂੰ ਮੰਤਰੀ ਬਣਾ ਦਿਓ। ਕਿਸੇ ਦੇਸ਼ ਭਗਤ ਨੂੰ ਕਿਸੇ ਰਾਜ ਸਭਾ ਦਾ ਮੈਂਬਰ ਬਣਾਇਆ ਇਹਨਾਂ ਨੇ? ਪਾਰਟੀਆਂ ਨੇ ਬਣਾਉਣਾ, ਉਹ ਤਾਂ ਕਿਸੇ ਨੂੰ ਪੁੱਛਣਾ ਨਹੀਂ ਨਾ। ਫਿਰ ਦੇਸ਼ ਭਗਤਾਂ ਦਾ ਨਾਂ ਕਿਉਂ ਲੈਂਦੇ ਨੇ? ਸਭ ਤੋਂ ਵੱਡੀ ਤਰਾਸਦੀ ਅਸੀਂ ਕਹਿੰਦੇ ਹਾਂ ਵੀ ਐਮਐਲਏ ਦੀਆਂ ਟਿਕਟਾਂ, ਐਮਪੀ ਦੀਆਂ ਟਿਕਟਾਂ, ਐਮਸੀ ਦੀਆਂ ਟਿਕਟਾਂ ਇਹ ਰਿਜ਼ਰਵ ਹੋਣੀਆਂ ਚਾਹੀਦੀਆਂ ਫਰੀਡਮ ਫਾਈਟਰਾਂ ਨੂੰ, ਕਾਸਟ ਦੇ ਤੌਰ 'ਤੇ ਨਹੀਂ, ਕਾਸਟ ਦੇ ਤੌਰ 'ਤੇ ਨਹੀਂ, ਇਹ ਰਿਜ਼ਰਵ ਹੋਣੀ ਹੈ ਐਜ ਏ ਫਰੀਡਮ ਫਾਈਟਰ ਪਰਿਵਾਰ ਹੀ ਲੜਨ, ਉਹ ਸੀਟਾਂ ਦਿੱਤੀਆਂ ਤਾਂ ਕਿ ਅਸੀਂ ਆਪਣੀ ਗੱਲ ਕਰ ਸਕੀਏ। ਸਭ ਤੋਂ ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਰਾਜ ਸਭਾ ਦਾ ਮੈਂਬਰ ਜਿਹਦੀ ਸਰਕਾਰ ਹੈ, ਘੱਟੋ ਘੱਟ ਰਾਜ ਸਭਾ ਦਾ ਮੈਂਬਰ ਦੇਣ ਤਾਂ ਕਿ ਸਾਡੇ ਫਰੀਡਮ ਫਾਈਟਰਾਂ ਦੀ ਉੱਥੇ ਗੱਲ ਰੱਖ ਸਕੇ ਸੈਂਟਰ ਸਰਕਾਰ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।